ਅੱਜ 15 ਅਗਸਤ ਦੇਸ਼ ਦੀ ਆਜ਼ਾਦੀ ਦਾ 79ਵਾਂ ਦਿਹਾੜਾ ਮਨਾਇਆ ਜਾ ਰਿਹਾ ਵਾ। ਡਾਕਟਰ ਨਵਜੋਤ ਸਿੰਘ ਦਾਹੀਆ ਆਪਣੇ ਕਾਂਗਰਸ ਦੇ ਦਫ਼ਤਰ ਦੇ ਵਿੱਚ ਅੱਜ ਝੰਡੇ ਲਹਿਰਾਉਣ ਦੀ ਰਸਮ ਨੂੰ ਅਦਾ ਕਰਨਗੇ। ਆਓ ਵੀ ਤੁਹਾਨੂੰ ਲੈ ਚੱਲਦੇ ਹਾਂ ਇਸ ਖੂਬਸੂਰਤ ਪਲਾਂ ਦੇ ਵਿੱਚ। 15 ਅਗਸਤ ਆਜ਼ਾਦੀ ਦਿਹਾੜਾ ਜੀ।
ਅੱਜ 15 ਅਗਸਤ ਸਾਡੇ 79ਵੇਂ ਆਜ਼ਾਦੀ ਦਿਹਾੜੇ ਤੇ ਅਸੀਂ ਸਮੂਹ ਨਕੋਦਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੁਨੀਆ ਦੇ ਵਿੱਚ ਵਸਦੇ ਹੋਏ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਆਜ਼ਾਦੀ ਦੀ ਲੜਾਈ ਲਈ ਪਹਿਲੇ ਦਿਨ ਤੋਂ, ਜਦੋਂ ਆਜ਼ਾਦੀ ਦੀ ਲਹਿਰ ਚੱਲੀ, ਇੰਡੀਅਨ ਨੈਸ਼ਨਲ ਕਾਂਗਰਸ ਨੇ ਅੱਗੇ ਹੋ ਕੇ ਦੇਸ਼ ਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੱਖਾਂ ਕਰੋੜਾਂ ਸ਼ਹਾਦਤਾਂ ਦਿੱਤੀਆਂ ਤੇ ਉਹਦੇ ਬਾਅਦ ਇਹ ਜਿਹੜਾ ਦੇਸ਼ ਆਜ਼ਾਦ ਹੋਇਆ। ਜਿਹੜੀ ਕਾਂਗਰਸ ਪਾਰਟੀ ਹੈ, ਇਹਦੀ ਬਹੁਤ ਵੱਡੀ ਦੇਣ ਰਹੀ ਹੈ। ਔਰ ਜੇ ਆਪਾਂ ਗੱਲ ਕਰੀਏ ਪੰਡਿਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਜੀ, ਸਰੋਜਨੀ ਨਾਇਡੂ ਜੀ, ਵੱਲਭ ਭਾਈ ਪਟੇਲ ਜੀ, ਇਹ ਸਾਰੇ ਲੋਕ ਇੱਕ ਉਹ ਲੋਕ ਸੀ ਜਿਨ੍ਹਾਂ ਨੇ ਰਲ ਮਿਲ ਕੇ ਇਸ ਦੇਸ਼ ਨੂੰ ਆਜ਼ਾਦੀ ਦਵਾਈ। ਔਰ ਉਹਦਾ ਜਿਹੜਾ ਸੰਕਲਪ ਸੀ ਕਿ ਅਸੀਂ ਬਾਅਦ ਦੇ ਵਿੱਚ ਜਦੋਂ ਗਣਤੰਤਰ 1950 ਦੇ ਵਿੱਚ ਗਣਤੰਤਰ ਦਿਵਸ 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ, ਉਹ ਸੰਵਿਧਾਨ ਦੀ ਰਾਖੀ ਕਾਂਗਰਸ ਨੇ ਬਹੁਤ ਮਜ਼ਬੂਤੀ ਨਾਲ ਕੀਤੀ। ਪਰ ਤੁਸੀਂ ਦੇਖਿਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਵੋਟਾਂ ਦੀ ਜਿਹੜੀ ਚੋਰੀ ਆ, ਉਹਨੂੰ ਲੈ ਕੇ ਸਾਡੇ ਨੇਤਾ ਰਾਹੁਲ ਗਾਂਧੀ ਜੀ ਬਹੁਤ ਅੱਗੇ ਵਧ ਰਹੇ ਹੈ ਔਰ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਦੇਸ਼ ਵਾਸੀਆਂ ਦੇ ਨਾਲ ਖੜ੍ਹੀ ਹੈ। ਔਰ ਅਸੀਂ ਜੋ ਸਾਡੇ ਪੰਜਾਬ ਦੇ ਸ਼ਹੀਦਾਂ ਨੇ, ਜੋ ਦੇਸ਼ ਦੇ ਸ਼ਹੀਦਾਂ ਨੇ ਔਰ ਜੋ ਦੇਸ਼ ਦੇ ਸੁਤੰਤਰਤਾ ਸੈਨਾਨੀਆਂ ਨੇ ਇੰਨੀਆਂ ਔਖੀਆਂ ਘੜੀਆਂ ਚੋਂ ਨਿਕਲ ਕੇ ਦੇਸ਼ ਨੂੰ ਆਜ਼ਾਦੀ ਦਵਾਈ ਹੈ, ਅਸੀਂ ਪੂਰਨ ਤੌਰ ਤੇ ਸੰਵਿਧਾਨ ਦੀ ਰਾਖੀ ਕਰਨ ਲਈ ਰਾਹੁਲ ਗਾਂਧੀ ਜੀ ਨਾਲ ਵਚਨਬੱਧ ਹੈ। ਔਰ ਮੈਂ ਜੇ ਗੱਲ ਕਰਾਂ ਤੇ ਸਾਡੇ ਇਸ ਹਲਕੇ ਦੇ ਵਿੱਚ ਜਦੋਂ ਤੋਂ ਕਾਂਗਰਸ ਪਾਰਟੀ ਵੱਲੋਂ ਅਸੀਂ ਕੰਮ ਕਰਦੇ ਹਾਂ, ਜਿਵੇਂ ਕਿ ਸਾਡੇ ਸੀਨੀਅਰ ਲੀਡਰ ਸਰਦਾਰ ਅਮਰਜੀਤ ਸਿੰਘ ਸਮਰਾ ਸਾਹਿਬ ਹੁਣਾਂ ਨੇ ਜੋ ਮਾਰਗ ਦਿਖਾਇਆ, ਇੱਕ ਇਮਾਨਦਾਰੀ, ਨੇਕੀ ਔਰ ਸ਼ਰਾਫਤ ਦਾ ਮਾਰਗ, ਉਹਨੂੰ ਅੱਗੇ ਵਧਾਉਂਦੇ ਹੋਏ ਅਸੀਂ ਕਾਂਗਰਸ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਾਧਾ ਕੀਤਾ ਹੈ ਔਰ ਇਹਨਾਂ ਦੇ ਆਸ਼ੀਰਵਾਦ ਨਾਲ ਅੱਗੇ ਵੀ ਕਰਦੇ ਰਵਾਂਗੇ। ਸਾਡੇ ਅੱਜ ਮਨੂ ਜੀ, ਜੋ ਸਾਡੇ ਕਾਂਗਰਸ ਦੇ ਸ਼ਹਿਰੀ ਮਹਿਲਾ ਪ੍ਰਧਾਨ ਨੇ, ਉਹਨਾਂ ਦੀ ਪ੍ਰੇਰਨਾ ਸਹਿਤ, ਉਹਨਾਂ ਦੀ ਮਿਹਨਤ ਸਦਕਾ ਅੱਜ ਬਹੁਤ ਸਾਰੀਆਂ ਬੀਬੀਆਂ ਨੇ ਕਾਂਗਰਸ ਦਾ ਪੱਲਾ ਫੜਨਾ ਹੈ, ਜਿਹਦੇ ਲਈ ਸਮਰਾ ਸਾਹਿਬ ਦੀ ਅੱਜ ਰਹਿਨੁਮਾਈ ਦੇ ਵਿੱਚ, ਕਿਉਂਕਿ ਅਸੀਂ ਤਾਂ ਉਹੀ ਮਾਰਗ 'ਤੇ ਚੱਲਣਾ ਹੈ ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਦਿਖਾਇਆ, ਕਿਉਂਕਿ ਸਮਰਾ ਸਾਹਿਬ ਦਾ ਜਿਹਦੇ ਵੀ ਕਿਤੇ ਜਾਂਦੇ ਹੈ, ਕਦੀ ਉਹਨਾਂ ਨੇ ਪਾਰਟੀ ਦੀ ਔਰ ਆਪਣੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ। ਬੇਦਾਗ ਇੰਨਾ ਸਮਾਂ, ਲੰਮਾ ਸਮਾਂ ਸਿਆਸਤ ਕੀਤੀ ਹੈ। ਉਹੀ ਗੁੜ੍ਹਤੀ ਲੈ ਕੇ ਅਸੀਂ ਸਾਰੀ ਟੀਮ ਉੱਦਾਂ ਹੀ ਅੱਗੇ ਚੱਲਾਂਗੇ ਔਰ ਅੱਗੇ ਵਧਦੇ ਹੋਏ ਅਸੀਂ ਕਾਂਗਰਸ ਪਾਰਟੀ ਨੂੰ ਵੱਡੀਆਂ ਬੁਲੰਦੀਆਂ 'ਤੇ ਨਕੋਦਰ ਹਲਕੇ 'ਚ ਔਰ ਪੰਜਾਬ ਦੇ ਵਿੱਚ 2027 ਦੇ ਵਿੱਚ ਵੱਡੀ ਜਿੱਤ ਦਵਾ ਕੇ ਲੋਕਾਂ ਦੇ ਜੋ ਰਾਖੀ ਹੈ, ਉਹਨਾਂ ਦੇ ਹੱਕਾਂ ਦੀ ਰਾਖੀ ਜਿਹੜੀ ਹੈ ਕਾਂਗਰਸ ਪਾਰਟੀ ਹਮੇਸ਼ਾ ਕਰਦੀ ਰਹੇਗੀ। ਵੀ ਜੈ ਹਿੰਦ, ਜੈ ਭਾਰਤ।
ਸਮਰਾ ਸਾਹਿਬ, ਅੱਜ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ ਆਪਾਂ, ਅੱਜ ਕੀ ਕਹਿਣਾ ਚਾਹੋਗੇ ਇਹਦੇ ਮੌਕੇ ਤੇ?
ਅੱਜ ਅਸੀਂ 79 ਆਜ਼ਾਦੀ ਦੇ ਦਿਨ ਦੇ ਉੱਤੇ ਸਾਰੇ ਹਿੰਦੁਸਤਾਨ 'ਚ ਔਰ ਜਿੱਥੇ ਜਿੱਥੇ ਵੀ ਪੰਜਾਬੀ ਹਿੰਦੁਸਤਾਨ ਤੋਂ ਬਾਹਰ ਵੀ ਵੱਸਦੇ ਆ, ਅੱਜ ਦੇ ਇਸ ਸ਼ੁਭ ਦਿਹਾੜੇ ਨੂੰ ਬਹੁਤ ਹੀ ਮਾਨਤਾ ਪ੍ਰਾਪਤ ਕੀਤੀ ਆ। ਬੜੀਆਂ ਲੱਖਾਂ ਕੁਰਬਾਨੀਆਂ ਦੇ ਕੇ ਇਹ ਆਜ਼ਾਦੀ ਦਾ ਦਿਹਾੜਾ ਜੋ ਸਾਨੂੰ ਹਾਸਲ ਹੋਇਆ, ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਾਣੇ ਸਾਥੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਚਾਹੀਦਾ ਕਿ ਅਸੀਂ ਜਿਹੜੀ ਇਹ ਆਜ਼ਾਦੀ ਐਡੀਆਂ ਕੁਰਬਾਨੀਆਂ ਦੇ ਕੇ ਪ੍ਰਾਪਤ ਕੀਤੀ ਆ, ਉਹਨੂੰ ਪ੍ਰਫੁੱਲਤ ਕਰਨ ਦੇ ਲਈ, ਉਹਨੂੰ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਵੱਧ ਤੋਂ ਵੱਧ ਆਪਣੇ ਸਾਥੀਆਂ ਦਾ ਔਰ ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਆ, ਜਿਨ੍ਹਾਂ ਨੇ ਕੱਲ੍ਹ ਨੂੰ ਦੇਸ਼ ਦੀ ਵਾਗਡੋਰ ਸੰਭਾਲਣੀ ਆ, ਉਹਨਾਂ ਪ੍ਰਤੀ ਸਾਨੂੰ ਉਹਨਾਂ ਨੂੰ ਉਤਸ਼ਾਹ ਕਰਨਾ ਚਾਹੀਦਾ, ਉਹਨਾਂ ਦਾ ਮਾਣ ਵਧਾਉਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀ ਆਜ਼ਾਦੀ ਹੈ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਲਈ ਆ, ਅਸੀਂ ਉਹਨੂੰ ਪ੍ਰਫੁੱਲਤ ਕਰਨ ਦੇ ਲਈ ਅਸੀਂ ਵੱਧ ਤੋਂ ਵੱਧ ਆਪਣਾ ਯੋਗਦਾਨ ਔਰ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਜਿਹੜੇ ਸਾਡੇ ਨੌਜਵਾਨ ਆ, ਉਹ ਇਸ ਤਰ੍ਹਾਂ ਦੀ ਆਜ਼ਾਦੀ ਨੂੰ ਪ੍ਰਫੁੱਲਤ ਕਰਨ ਦੇ ਲਈ ਆਪਣਾ ਪੂਰਾ ਯੋਗਦਾਨ ਪਾਉਂਦੇ ਰਹਿਣਗੇ।
ਡਾਕਟਰ ਨਵਜੋਤ ਸਿੰਘ ਦਹੀਆ ਜੀ ਪੂਰਾ ਜ਼ੋਰ ਲਾ ਰਹੇ ਨੇ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਸਮਝਦਾ ਕਿ ਮੈਂ ਨਕੋਦਰ ਹਲਕੇ ਦੇ ਬਹੁਤ ਹੀ ਰਿਣੀ ਹਾਂ, ਜਿਨ੍ਹਾਂ ਨੇ ਮੈਨੂੰ ਲਗਾਤਾਰ ਚਾਰ ਵਾਰ ਇੱਥੋਂ ਐਮਐਲਏ ਬਣਾਇਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੈਂ ਆਪਣੇ ਤੋਂ ਬਾਅਦ ਇੱਕ ਬਹੁਤ ਹੀ ਆਪਣਾ ਸਾਥੀ, ਜੋ ਮੈਂ ਸਮਝਦਾ ਕਿ ਬਹੁਤ ਹੀ ਨੇਕ ਔਰ ਵਧੀਆ ਇਨਸਾਨ ਆ, ਪੜ੍ਹਿਆ ਲਿਖਿਆ ਆ, ਇਹਦੇ ਵਿੱਚ ਬਹੁਤ ਤਰੱਕੀ ਦਾ ਔਰ ਲੋਕਾਂ ਦੀ ਸੇਵਾ ਕਰਨ ਦਾ ਬੜਾ ਉਤਸ਼ਾਹ ਆ ਤੇ ਮੈਂ ਇਹੀ ਆਸ ਰੱਖਦਾ ਕਿ ਕਿਉਂਕਿ ਜਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਤਰੱਕੀ, ਨਕੋਦਰ ਸ਼ਹਿਰ ਨੂੰ ਗਾਂਹ ਪ੍ਰਫੁੱਲਤ ਕਰਨ ਦੇ ਲਈ ਆਪਣਾ ਯੋਗਦਾਨ ਪਾ ਰਹੇ ਆ, ਤੇ ਮੈਂ ਆਸ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਪਰਮਾਤਮਾ ਬਲ ਬਖਸ਼ੇ ਤਾਂ ਕਿ ਨਕੋਦਰ ਵਾਸੀਆਂ ਦੀ ਔਰ ਇਲਾਕੇ ਦੀ ਇਹ ਸੇਵਾ ਵੱਧ ਤੋਂ ਵੱਧ ਕਰ ਸਕਣ।
ਡਾਕਟਰ ਸਾਹਿਬ, ਇੱਕ ਗੱਲ ਕਰਨਾ ਚਾਹੂੰਗਾ, ਭੈਣ ਜੀ ਮਨੂ ਭੈਣ ਜੀ ਨਾਲ ਨੇ, ਸਾਡੇ ਮਹਿਲਾ ਵੰਡਰ ਦੇ ਪ੍ਰਧਾਨ ਨੇ, ਇਹ ਕਿੰਨੇ ਕੁ ਅੱਜ ਪਰਿਵਾਰ ਲੈ ਕੇ ਆਏ ਨੇ?
27 ਮਹਿਲਾਵਾਂ ਨੂੰ ਅੱਜ ਇਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਾਉਣ ਜਾ ਰਹੇ ਹੈ।
27 ਭਵਨ। ਕੀ ਨਾਂ ਜੀ ਤੁਹਾਡਾ?
ਸਰ, ਮੈਂ ਹਰਜਿੰਦਰ ਕੌਰ ਮਨੂ।
ਜੀ, ਅੱਜ ਕਿੰਨੇ ਪਰਿਵਾਰ ਲੈ ਕੇ ਆਏ ਹੋ ਤੁਸੀਂ?
ਮੈਂ ਅੱਜ 27 ਪਰਿਵਾਰ, 27 ਲੇਡੀਜ਼ ਮੇਰੇ ਨਾਲ ਕਾਂਗਰਸ ਦਾ ਪੱਲਾ ਫੜ ਰਹੀਆਂ ਨੇ। ਮੈਨੂੰ ਬਹੁਤ ਖੁਸ਼ੀ ਆ ਕਿ ਮੇਰਾ ਅੱਜ ਪਰਿਵਾਰ ਵੱਡਾ ਹੋ ਰਿਹਾ ਹੈ ਤੇ
ਨੌਜਵਾਨ ਬਹੁਤ ਸਾਰੇ ਨਾਲ ਨੇ, ਇਹ ਵੀ ਨੌਜਵਾਨ ਹੈ ਜੀ, ਇਹ ਵੀ ਬਹੁਤ ਮਿਹਨਤ ਕਰ ਰਹੇ ਨੇ। ਕੀ ਨਾਂ ਤੁਹਾਡਾ ਜੀ?
ਜੀ, ਰਾਮ ਤੀਰਥ ਜੀ।
ਰਾਮ ਤੀਰਥ ਜੀ।
ਜੀ।
ਇਹ ਇੱਕ ਮਿਹਨਤ ਕਰ ਰਹੇ ਹੋ, ਕੀ ਯੋਗਦਾਨ ਦੇ ਰਹੇ ਹੋ ਆਪਣਾ?
ਬਹੁਤ ਜੀ, ਇਸ ਦੇਸ਼ ਨੂੰ ਬਹੁਤ ਲੋੜ ਹੈ ਇਸ ਅੱਜ ਦੇ ਟਾਈਮ ਦੇ ਵਿੱਚ। ਪਹਿਲਾਂ ਤਾਂ ਸਭ ਤੋਂ ਵੀ ਇਸ ਨਸ਼ਾ ਮੁਕਤ ਪੰਜਾਬ ਸਾਨੂੰ ਚਾਹੀਦਾ ਹੈ, ਸਭ ਤੋਂ ਵੱਡੀ ਗੱਲ ਜੀ। ਉਸ ਤੋਂ ਬਾਅਦ ਅੱਜ 15 ਅਗਸਤ ਆਜ਼ਾਦੀ ਦਿਹਾੜੇ, 79ਵੇਂ ਆਜ਼ਾਦੀ ਦਿਹਾੜੇ ਤੇ ਸਾਰੇ ਪੰਜਾਬੀ, ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਲੱਖ ਲੱਖ ਵਧਾਈਆਂ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਡਾਕਟਰ ਨਵਜੋਤ ਸਿੰਘ ਦਹੀਆ ਜੀ, ਮੂੰਹ ਮਿੱਠਾ ਕਰਾ ਰਹੇ ਨੇ ਅੱਜ ਦੇ ਮੌਕੇ ਤੇ। ਹਾਂ, ਤਸਵੀਰਾਂ ਤੁਹਾਨੂੰ ਡਾਕਟਰ ਨਵਜੋਤ ਸਿੰਘ ਦਹੀਆ ਜੀ ਦੇ ਦਫ਼ਤਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ 15 ਅਗਸਤ ਦੇਸ਼ ਦੀ ਆਜ਼ਾਦੀ ਦਾ 79ਵਾਂ ਦਿਹਾੜਾ ਮਨਾਇਆ ਗਿਆ ਵਾ। ਡਾਕਟਰ ਨਵਜੋਤ ਸਿੰਘ ਦਹੀਆ ਸਮਰਾ ਸਾਹਿਬ ਨੇ ਇੱਥੇ ਝੰਡੇ ਦੀ ਰਸਮ ਨੂੰ ਅਦਾ ਕੀਤਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.